ਜੋ ਪਿਛਲੇ ਹਫਤੇ ਤੇਈ ਤਰੀਕ ਨੂੰ ਬਠਿੰਡੇ ਦੇ ਵਿੱਚ ਜੋ ਘਟਨਾ ਵਾਪਰੀ ਆ, ਮੇਰੇ ਖਿਆਲ ਇਹਦੇ ਤੋਂ ਮੰਦਭਾਗੀ ਗੱਲ ਨਹੀਂ ਕੋਈ ਹੋ ਸਕਦੀ। ਇੱਕ ਅਠਾਈ ਸਾਲਾਂ ਦਾ ਨੌਜਵਾਨ ਜੋ ਪਰਿਵਾਰ ਦਾ, ਇਨਫੈਕਟ ਤਿੰਨ ਪਰਿਵਾਰਾਂ ਦਾ ਕੱਲਾ ਕੱਲਾ ਕਮਾਊ ਪੁੱਤ ਸੀ, ਕਮਾਊ ਜੀ ਸੀ, ਉਹਦੀ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਔਰ ਅਫਸੋਸ ਦੀ ਗੱਲ ਇਹ ਆ ਕਿ ਬੜਾ ਹੁਣ ਕਲੀਅਰ ਹੋ ਕੇ ਹੋ ਗਈ ਇਹ ਗੱਲ ਕਿ ਉਹਦੀ ਮੌਤ ਜਿਹੜੀ ਆ ਪੁਲਿਸ ਤਸ਼ੱਦਦ ਨਾਲ ਹੋਈ ਆ, ਪਰ ਗਲਤੀ ਮੰਨਣ ਦੀ ਬਜਾਏ ਪੁਲਿਸ ਨੇ ਇਸ ਘਟਨਾ ਨੂੰ ਇੱਕ ਸੜਕ ਹਾਦਸੇ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ। ਔਰ ਹੁਣ ਇਹ ਵੀ ਗੱਲ ਕਲੀਅਰ ਹੋ ਰਹੀ ਆ ਕਿ ਇਹ ਜਿਹੜਾ ਸੋ ਕਾਲਡ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਉਹ ਇਹ ਨੌਜਵਾਨ ਜਿਹੜਾ ਵਾ ਉਹਦੀ ਭੇਂਟ ਚੜ੍ਹ ਗਿਆ। ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ, ਲੇਕਿਨ ਉਹਦਾ ਇਸ ਤਰੀਕੇ ਨਾਲ ਤਸ਼ੱਦਦ ਕਰਕੇ ਉਹਨੂੰ ਮਾਰਨਾ, ਬਿਜਲੀ ਦਾ ਕਰੰਟ ਲਾਉਣਾ, ਜੋ ਜਿਹਦੇ ਕੋਈ ਤੱਥ ਸਾਹਮਣੇ ਆ ਰਹੇ ਨੇ, ਇਹ ਇਹਦੇ ਨਾਲੋਂ ਬਹੁਤ ਹੀ ਇਹਦੇ ਨਾਲੋਂ ਮੰਦਭਾਗੀ ਗੱਲ ਕੋਈ ਨਹੀਂ ਹੋ ਸਕਦੀ। ਕਿਸੇ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਕਮੈਂਟ ਕੀਤਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਨਤਾ ਵਿਰੁੱਧ ਹੈ। ਸੋ ਮੇਰੇ ਖਿਆਲ ਹੈ ਇਸ ਗੱਲ ਦੇ ਉੱਪਰ ਮੁੱਖ ਮੰਤਰੀ ਨੂੰ ਗੌਰ ਕਰਨਾ ਚਾਹੀਦਾ ਵਾ ਕਿ ਜਿਸ ਤਰੀਕੇ ਨਾਲ ਸਾਡੀ ਮੁਹਿੰਮ ਚੱਲ ਰਹੀ ਹੈ, ਡੀਜੀਪੀ ਨੂੰ ਗੌਰ ਕਰਨਾ ਚਾਹੀਦਾ ਜਿਸ ਤਰੀਕੇ ਨਾਲ ਮੁਹਿੰਮ ਚੱਲ ਰਹੀ ਆ, ਕੀ ਇਹਨੂੰ ਇਹਦੇ 'ਚ ਮੋੜਾ ਲਿਆਉਣ ਦੀ ਲੋੜ ਹੈ, ਇਹਦੇ 'ਚ ਮੁੜ ਵਿਚਾਰ ਇਹਦੇ ਤੇ ਕਰਨ ਦੀ ਲੋੜ ਹੈ। ਮੈਂ ਇਹ ਜੋ ਬਠਿੰਡੇ 'ਚ ਹੋਇਆ, ਇੱਥੇ ਮੈਂ ਵੀ ਜ਼ਿਕਰ ਕਰਨਾ ਚਾਹੁੰਦਾ ਵੀ ਇਹ ਬਠਿੰਡੇ ਸੀਆਈਏ ਸਟਾਫ ਵੱਲੋਂ ਇਹ ਪਹਿਲੀ ਘਟਨਾ ਨਹੀਂ। ਪਿਛਲੀ ਅਕਤੂਬਰ ਦੇ ਵਿੱਚ ਵੀ ਬਿਲਕੁਲ ਹੂਬਹੂ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਸੀ। ਉਦੋਂ ਵੀ ਇੱਕ ਨੌਜਵਾਨ ਦਾ ਤਸ਼ੱਦਦ ਕੀਤਾ ਗਿਆ ਔਰ ਉਹਨੂੰ ਨੋਸਟ੍ਰਿਲਸ ਤੇ ਉਹਦੇ ਨੋਸਟ੍ਰਿਲਸ ਦੇ ਵਿੱਚ, ਨਾਸਾਂ ਦੇ ਵਿੱਚ ਪਾਣੀ ਪਾ ਕੇ ਉਹਨੂੰ ਟੌਰਚਰ ਕੀਤਾ ਗਿਆ ਔਰ ਜਦੋਂ ਪਾਣੀ ਕਿਤੇ ਜ਼ਿਆਦਾ ਪੈ ਗਿਆ ਔਰ ਉਹਦਾ ਸਾਹ ਘੁੱਟ ਗਿਆ ਔਰ ਮਰ ਗਿਆ, ਤੇ ਫਿਰ ਉਹਨੂੰ ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ ਵੀ ਉਹ ਉੱਥੇ ਤਲਾਅ ਦੇ ਵਿੱਚ ਡੁੱਬ ਕੇ ਮਰਿਆ। ਉਦੋਂ ਵੀ ਪਰਿਵਾਰ ਨੇ ਰੌਲਾ ਪਾਇਆ, ਸਮਾਜ ਦੇ ਵਿੱਚ ਰੌਲਾ ਪਿਆ, ਫਿਰ ਇੱਕ ਜੁਡੀਸ਼ੀਅਲ ਇਨਕੁਆਇਰੀ ਬੈਠੀ ਔਰ ਜੁਡੀਸ਼ੀਅਲ ਇਨਕੁਆਇਰੀ 'ਚ ਸਾਫ਼ ਨਿਕਲ ਕੇ ਆਇਆ ਕਿ ਜਿਹੜਾ ਸੀਆਈਏ ਬਠਿੰਡਾ ਸਟਾਫ ਸੀ, ਉਹਨਾਂ ਨੇ ਉਹਨੂੰ ਤਸ਼ੱਦਦ ਕਰਕੇ ਮਾਰਿਆ। ਇੱਕ ਇੰਸਪੈਕਟਰ ਤੇ ਚਾਰ ਕਰਮੀ ਜਿਹੜੇ ਨੇ, ਉਹਨਾਂ ਦੇ ਉੱਤੇ ਹੁਣ ਕੇਸ ਚੱਲ ਰਿਹਾ ਵਾ। ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਸਿਰਫ ਇੱਕ ਇੰਸਪੈਕਟਰ ਜਾਂ ਸੀਆਈਏ ਸਟਾਫ ਦੇ ਉੱਤੇ ਕਾਰਵਾਈ ਸਿਰਫ ਬਹੁਤੀ ਨਹੀਂ, ਬਹੁਤ ਨਹੀਂ, ਕਾਰਵਾਈ ਜਿਹੜੀ ਹੈ at least one step up ਜਿਹੜੀ ਆ ਉਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਉਹਨਾਂ ਦੇ ਸੀਨੀਅਰ ਸੀ, ਕੀ ਉਹ ਸਹੀ ਤਰੀਕੇ ਨਾਲ ਨਿਗਰਾਨੀ ਰੱਖ ਰਹੇ ਸੀ ਕਿ ਨਹੀਂ ਨਿਗਰਾਨੀ ਰੱਖ ਰਹੇ ਸੀ। ਇਸ ਕੇਸ ਦੇ ਵਿੱਚ ਵੀ ਨਿਰਮਲਦੀਪ ਦਾ ਜਿਹੜਾ ਕੇਸ ਆ, ਇਹਦੇ 'ਚ ਵੀ ਹੁਣ ਬੜੀ ਕਲੀਅਰ ਹੈ ਕਿ ਇਹਦੀ ਟੌਰਚਰ ਨਾਲ ਡੈਥ ਹੋਈ ਆ। ਔਰ ਇੱਕ YouTube channel ਦੇ ਉੱਪਰ ਡਾਕਟਰ ਪਿਆਰੇ ਲਾਲ ਗਰਗ, ਇੱਕ ਸਮਾਜਿਕ ਕਾਰਕੁਨ ਨੇ, ਪੁਰਾਣੇ ਡਾਕਟਰ ਰਹੇ ਨੇ ਪੀਸੀਐਮਐਸ ਦੇ ਵਿੱਚ, ਸੀਨੀਅਰ ਡਾਕਟਰ ਰਹੇ ਨੇ, ਉਹਨਾਂ ਨੇ ਜਿਹੜੀ ਪੋਸਟਮਾਰਟਮ ਰਿਪੋਰਟ ਕੀਤੀ ਆ ਉਹਦਾ ਬੜੀ ਡਿਟੇਲ ਦੇ ਵਿੱਚ ਤਬਸਰਾ ਕੀਤਾ ਔਰ ਉਹ ਸੁਣਨ ਵਾਲੀ ਗੱਲ ਹੈ। ਡਾਕਟਰ ਪਿਆਰੇ ਲਾਲ ਗਰਗ ਨੇ ਬੜਾ ਕਲੀਅਰ ਕੀਤਾ ਕਿ ਇਹਦੇ 'ਚ ਕਈ ਘਪਲੇ ਹੋਏ ਆ। ਇਹ ਜਿਹੜਾ ਨੌਜਵਾਨ ਆ, ਇਹਨੂੰ ਹਸਪਤਾਲ ਦੇ ਵਿੱਚ ਤੇਈ ਤਰੀਕ ਨੂੰ ਲਿਜਾਇਆ ਗਿਆ ਜਿੱਥੇ ਉਹਦੀ ਮੌਤ ਹੋਈ, ਲੇਕਿਨ ਪੁਲਿਸ ਮੁਤਾਬਕ ਮੌਤ ਜਿਹੜੀ ਉਹਨਾਂ ਨੇ ਚੌਵੀ ਤਰੀਕ ਦੀ ਦਿਖਾਈ ਹੈ। ਇਹ ਕੁਝ ਘੰਟਿਆਂ ਦਾ ਵਕਫਾ ਕਿਵੇਂ? ਕੀ ਸਿਵਲ ਹਸਪੀਟਲ ਬਠਿੰਡਾ, ਜਿੱਥੇ ਉਹਨੂੰ ਪਹਿਲਾਂ ਲਿਜਾਇਆ ਗਿਆ ਇਸ ਨੌਜਵਾਨ ਨੂੰ, ਕੀ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਲੇਟ ਦਿੱਤੀ ਜਾਂ ਪੁਲਿਸ ਨੇ ਜਾਣਕਾਰੀ ਜਾਣ ਕੇ ਲੇਟ ਲਿਖੀ ਕਿ ਇਹਦੀ ਡੈਥ ਚੌਵੀ ਨੂੰ ਹੋਈ ਹੈ? ਇਹ ਬਹੁਤ ਵੱਡਾ ਵੱਡੀ ਡਿਸਕ੍ਰਿਪੈਂਸੀ ਆ। ਇਸ ਡਿਸਕ੍ਰਿਪੈਂਸੀ, ਇਹ ਕਿਹੜੇ ਲੈਵਲ ਤੇ ਡਿਸਕ੍ਰਿਪੈਂਸੀ ਆਈ ਹੈ? ਡਾਕਟਰਾਂ ਦੇ ਲੈਵਲ ਤੇ ਕਿ ਪੁਲਿਸ ਦੇ ਲੈਵਲ ਤੇ ਜਾਂ ਦੋਵਾਂ ਦੇ ਲੈਵਲ ਤੇ? ਕੀ ਇਹਨਾਂ ਦੋਵਾਂ ਦੇ ਵਿੱਚ ਮਿਲੀ ਭੁਗਤ ਸੀਗੀ? ਪਹਿਲੀ ਜਿਹੜਾ ਗੁਨਾਹ ਜਿਹੜਾ ਵਾ ਉਹ ਤੇ ਇਸ ਲੈਵਲ ਤੇ ਹੋਇਆ, ਜਾਂ ਪਹਿਲਾ ਜਿਹੜਾ ਓਵਰਸਾਈਟ ਹੈ ਇਹ ਇਸ ਲੈਵਲ ਤੇ ਹੋਇਆ। ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੇ ਵਿੱਚ ਗੱਲ ਨਿਕਲ ਕੇ ਆਈ ਹੈ, ਪੰਦਰਾਂ ਜਾਂ ਸੋਲਾਂ ਜ਼ਖਮ ਹੈ ਇਸ ਨਿਰਮਲਦੀਪ ਦੇ ਸਰੀਰ ਦੇ ਉੱਪਰ, ਔਰ ਇਹ ਕੋਈ ਬਹੁਤ ਜ਼ਿਆਦਾ ਡੂੰਘੇ ਜ਼ਖਮ ਨਹੀਂ ਜਿਹਨਾਂ ਤੋਂ ਖੂਨ ਨਿਕਲਿਆ ਹੋਵੇ, ਇਹ ਬਰੂਜ਼ਸ ਹੈ। ਇਹਦਾ ਮਤਲਬ ਆ ਕਿ ਉਹਦਾ ਸਲੋ ਟਾਰਚਰ ਕੀਤਾ ਗਿਆ। ਉਹਦੇ ਕੰਨ ਦੇ ਪਿੱਛੇ ਬਰੂਜ਼ਸ ਆ। ਹੁਣ ਕੰਨ ਦੇ ਪਿੱਛੇ ਜੇ ਸੜਕ ਹਾਦਸੇ 'ਚ ਐਕਸੀਡੈਂਟ ਹੋਏ ਤੇ ਕੰਨ ਦੇ ਪਿੱਛੇ ਤੇ ਸੱਟਾਂ ਇੱਕੋ ਜਿਹੀਆਂ ਦੋਵੇਂ ਕੰਨਾਂ ਦੇ ਪਿੱਛੇ ਤੇ ਲੱਗ ਨਹੀਂ ਸਕਦੀਆਂ। ਸੋ ਜ਼ਾਹਿਰ ਹੈ ਕਿ ਉਹਨੂੰ ਜਾਂ ਤੇ ਕਰੰਟ ਲਾਇਆ ਗਿਆ ਜਾਂ ਕੰਨ ਦੇ ਪਿੱਛੇ ਕਿਸੇ ਤਰੀਕੇ ਦਾ ਟਾਰਚਰ ਕੀਤਾ ਗਿਆ, ਜਿਹਦੇ ਕਰਕੇ ਉਹਦੀ ਡੈਥ ਹੋਈ। ਇਸੇ ਤਰ੍ਹਾਂ ਉਹਦੇ ਜਿਹੜੇ ਪ੍ਰਾਈਵੇਟ ਪਾਰਟਸ ਆ ਉਹਨਾਂ ਤੇ ਵੀ ਟਾਰਚਰ ਕੀਤਾ ਗਿਆ। ਸੋ ਇਹ ਸਾਰੀਆਂ ਸੱਟਾਂ ਜਿਹੜੀਆਂ ਵਾ, ਇਹ ਸਭ ਕੁਝ ਪੋਸਟਮਾਰਟਮ ਦੇ ਵਿੱਚ ਨਿਕਲ ਕੇ ਆਇਆ ਵਾ। ਸਵਾਲ ਇਹ ਆ ਕਿ ਜਿਹੜਾ ਸੀਆਈਏ ਸਟਾਫ ਨੇ ਉਹਦਾ ਜਿਹੜਾ ਟਾਰਚਰ ਕੀਤਾ, ਉਹਨਾਂ ਨੇ ਆਪਣੇ ਆਪ ਕੀਤਾ ਜਾਂ ਉਹਨਾਂ ਨੂੰ ਹਦਾਇਤਾਂ ਸੀ? ਇਹ ਵੀ ਇਨਕੁਆਇਰੀ ਦਾ ਹਿੱਸਾ ਹੋਣਾ ਚਾਹੀਦਾ ਵਾ। ਇੱਕ ਜਿਹੜੇ ਪੁਲਿਸ ਨੇ ਡੀਜੀਪੀ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੇ ਟਾਰਗੇਟ ਦਿੱਤੇ ਗਏ ਨੇ ਕਿ ਇਸ ਤਰੀਕ ਤੱਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿੱਤਣੀ ਆ, ਇਹ ਵੀ ਇੱਕ ਇੱਕ ਜਿਹੜੀ ਆ ਅਨਪ੍ਰੈਕਟੀਕਲ, ਇੰਪ੍ਰੈਕਟੀਕਲ ਚੀਜ਼ ਹੈ। ਇਸ ਤਰ੍ਹਾਂ ਟਾਰਗੇਟ ਕਿਸੇ ਚੀਜ਼ ਨੂੰ ਨਹੀਂ ਦੇ ਸਕਦੇ ਵੀ ਤੁਸੀਂ ਕਦੀ ਤੁਸੀਂ ਟਾਰਗੇਟ ਦੇ ਸਕਦੇ ਜੇ ਵੀ ਤੁਸੀਂ ਸ਼ਰਾਬ ਬੰਦ ਕਰ ਦਿਓ ਜਾਂ ਇਸ ਤਰੀਕ ਤੋਂ ਬਾਅਦ ਕੋਈ ਸ਼ਰਾਬ ਨਹੀਂ ਪੀਊਗਾ। ਜਿਹੜੇ ਸਟੇਟਾਂ ਦੇ ਵਿੱਚ ਕਈ ਸਾਲਾਂ ਤੋਂ ਸ਼ਰਾਬਬੰਦੀ ਲੱਗੀ ਹੋਈ ਆ, ਉੱਥੇ ਵੀ ਲੋਕੀ ਸ਼ਰਾਬ ਪੀਂਦੇ ਆ। ਸੋ ਇਹੋ ਜਿਹਾ ਟਾਰਗੇਟ ਦੇਣਾ ਕਿ ਇਸ ਤਰੀਕ ਨੂੰ ਯੁੱਧ ਨਸ਼ਿਆਂ ਵਿਰੁੱਧ ਖਤਮ ਕਰਤਾ ਜਾਊਗਾ ਜਾਂ ਜਿੱਤ ਲਿਆ ਜਾਊਗਾ, ਇਹੋ ਜਿਹੇ ਟਾਰਗੇਟ ਨਾਲ ਇੱਕ ਫਾਲਸ ਪ੍ਰੈਸ਼ਰ, ਦਬਾਅ ਪੈਂਦਾ ਪੁਲਿਸ ਦੇ ਉੱਤੇ ਔਰ ਉਹ ਪੁਲਿਸ ਵਾਲੇ ਇਹੋ ਜਿਹਾ ਕੰਮ ਕਰਦੇ ਆ। ਕਿਉਂਕਿ ਇਹਦੇ ਵਿੱਚ ਸਿਰਫ ਪੁਲਿਸ ਕਰਮੀ ਇਨਵੋਲਵ ਨਹੀਂ, ਇਹਦੇ ਵਿੱਚ ਡਾਕਟਰਸ ਦੇ ਵੀ ਘੋਖ ਕਰਨ ਦੀ ਲੋੜ ਹੈ। ਹਾਂ, ਇੱਥੇ ਵੀ ਕਹਿਣਾ ਬਣਦਾ ਵਾ ਕਿ ਜਿਹੜੀ ਫਾਈਨਲ ਪੋਸਟਮਾਰਟਮ ਰਿਪੋਰਟ ਜਿਹੜੀ ਆਈ ਆ, ਉਹ ਤਿੰਨ ਡਾਕਟਰਸ ਦੇ ਬੋਰਡ ਵੱਲੋਂ, ਏਮਸ ਦੇ ਬਠਿੰਡੇ ਦੇ ਡਾਕਟਰਸ ਵੱਲੋਂ ਹੋਈ ਹੈ, ਜਿਹਦੇ ਕਰਕੇ ਸ਼ਾਇਦ ਇਹ ਜਿਹੜੇ ਤੱਥ ਨੇ ਹੈਰਾਨੀਜਨਕ ਤੱਥ ਸਾਹਮਣੇ ਆਏ ਆ। ਸੋ ਇਹ ਸਾਰਾ ਘਟਨਾਕ੍ਰਮ ਦੀ ਇੱਕ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਇਹਦੇ ਵਾਸਤੇ ਵੈਸੇ ਵੀ ਜਦੋਂ ਇਹਨਾਂ ਹਾਲਾਤਾਂ 'ਚ ਕਿਸੇ ਦੀ ਮੌਤ ਹੋਵੇ ਤੇ ਉਹਦੇ 'ਚ ਉਹਦੀ ਇੱਕ ਨਾਰਮਲ ਮੈਜਿਸਟਰੀਅਲ ਇਨਕੁਆਇਰੀ ਬੈਠਦੀ ਹੈ, ਇਨਕੁਐਸਟ ਹੁੰਦੀ ਹੈ ਇੱਕ ਸੌ ਤਿਹੱਤਰ, ਇੱਕ ਸੌ ਚੁਹੱਤਰ ਆਈਪੀਸੀ ਦੇ ਤਹਿਤ। ਹੁਣ ਨਵੇਂ ਕਾਨੂੰਨ ਦੇ ਤਹਿਤ ਉਹਦੇ ਸ਼ਾਇਦ ਧਾਰਾਵਾਂ ਹੋਰ ਹੋਣਗੀਆਂ। ਸੋ ਇਸ ਕੇਸ ਦੇ ਵਿੱਚ ਕਿਉਂਕਿ ਇਹਦੇ 'ਚ ਬਿਜਲੀ ਦਾ ਕਰੰਟ ਲਾਉਣ ਦੇ ਚਾਰਜੇਸ ਨੇ, ਬਹੁਤ ਸੀਰੀਅਸ ਦੋਸ਼ ਹੈ, ਸੋ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸੇ ਰਿਟਾਇਰਡ ਜੱਜ ਕੋਲੋਂ ਕਰਾਈ ਜਾਵੇ। ਜਿਵੇਂ ਪਿਛਲੇ ਸਾਲ ਦੀ ਇਨਕੁਆਇਰੀ, ਨਿਆਂਇਕ ਜਾਂਚ ਕਰਾਈ ਗਈ ਸੀ, ਇਸੇ ਤਰ੍ਹਾਂ ਇਹਦੀ ਵੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਡੀਜੀਪੀ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਪੁਲਿਸ ਨੂੰ ਵੀ ਕਿਸੇ ਵੀ ਥਾਣੇ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਥਰਡ ਡਿਗਰੀ ਟਾਰਚਰ, ਜੋ ਅੱਤਵਾਦ ਵੇਲੇ ਹੁੰਦਾ ਰਿਹਾ ਵਾ, ਥਰਡ ਡਿਗਰੀ ਟਾਰਚਰ ਨਹੀਂ ਹੋਊਗਾ। ਕੁਐਸਚਨਿੰਗ ਵਾਸਤੇ, ਇੰਟਰੋਗੇਸ਼ਨ ਇੰਟਰੋਗੇਸ਼ਨ ਵਾਸਤੇ, ਤਫਤੀਸ਼ ਵਾਸਤੇ ਮਾਡਰਨ ਆਧੁਨਿਕ ਜਿਹੜੇ ਸਿਸਟਮ ਨੇ, ਉਹ ਅਡਾਪਟ ਕੀਤੇ ਜਾਣ। ਇਸ ਤੋਂ ਬਾਅਦ ਮੈਂ ਲਾਸਟ ਗੱਲ ਇਹ ਵੀ ਕਹਿਣਾ ਚਾਹੂੰਗਾ ਕਿ ਪੁਲਿਸ ਦੇ ਉੱਪਰ ਜਿਵੇਂ ਪਹਿਲਾਂ ਇੱਕ ਮੈਜਿਸਟ੍ਰੇਟ ਸਿਸਟਮ ਦੇ ਵਿੱਚ ਮੈਜਿਸਟ੍ਰੇਟ ਜਿਹੜਾ ਵਾ, ਉਹ ਇੱਕ ਓਵਰਸਾਈਟ ਬਾਡੀ ਹੁੰਦਾ ਸੀ, ਉਹ ਨਿਗਰਾਨੀ ਰੱਖਦਾ ਸੀ ਪੁਲਿਸ ਫੰਕਸ਼ਨਿੰਗ ਤੇ। ਇਸੇ ਤਰ੍ਹਾਂ ਹੀ ਸਟੇਟ ਲੈਵਲ ਤੇ ਇੱਕ ਓਵਰਸਾਈਟ ਬਾਡੀ ਹੋਣੀ ਚਾਹੀਦੀ ਆ ਸਿਟੀਜ਼ਨਸ ਦੀ, ਜਿਹੜੇ ਸਿਆਣੇ ਲੋਕ ਨੇ, ਜਿਹਦੇ ਚ ਰਿਟਾਇਰਡ ਜੱਜ ਹੋਣ, ਵਕੀਲ ਹੋਣ ਜਾਂ ਜਿਹੜੇ ਪਬਲਿਕ ਲਾਈਫ ਦੇ ਵਿੱਚ ਲੋਕ ਰਹੇ ਆ, ਉਹ ਉਸ ਕਮੇਟੀ ਦਾ ਹਿੱਸਾ ਹੋਣ। ਹਰ ਮਹੀਨੇ ਉਹ ਆਪਣੀ ਇੱਕ ਰਿਪੋਰਟ ਦੇਣ ਪੁਲਿਸ ਫੰਕਸ਼ਨਿੰਗ ਦੇ ਉੱਪਰ ਔਰ ਇਹ ਰਿਪੋਰਟ ਜਿਹੜੀ ਆ, ਇਹ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਜਾਵੇ। ਸੋ ਇਹੋ ਜਿਹੇ ਸੁਧਾਰ ਜਿਹੜੇ ਨੇ, ਇਹ ਲਿਆਉਣ ਦੀ ਲੋੜ ਆ। ਦੁਬਾਰਾ ਦੁਬਾਰਾ ਇਹ ਜਿਹੜੀਆਂ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਵਾ, ਇਹ ਪੁਲਿਸ ਨੂੰ ਤੇ ਢਾਹ ਲਾਉਂਦੀਆਂ ਹੀ ਆ, ਲੇਕਿਨ ਸਰਕਾਰ ਦਾ ਵੀ ਜਿਹੜੀ ਛਵੀ ਆ, ਉਹਨੂੰ ਵੀ ਨੁਕਸਾਨ ਕਰਦੀਆਂ ਵਾ ਔਰ ਲੋਕਾਂ ਦਾ ਪੁਲਿਸ ਸਿਸਟਮ ਦੇ ਵਿੱਚ ਔਰ ਸਰਕਾਰੀ ਸਿਸਟਮ ਦੇ ਵਿੱਚ ਜਿਹੜਾ ਵਿਸ਼ਵਾਸ ਆ, ਉਹ ਵੀ ਇਹਦੇ ਨਾਲ ਕਮਜ਼ੋਰ ਹੁੰਦਾ ਉੱਠਦਾ ਵਾ। ਇਹ ਮੇਰਾ ਵਿਚਾਰ ਆ।